ਆ ਚੱਪਲ ਹੈਗੀ ਇੱਥੇ ਪੂਰੀ।
ਮੇਰੇ ਛੋਟੇ ਛੋਟੇ ਨਿਆਣੇ ਆ ਤੇ ਕੋਈ ਨਹੀਂ ਪੁੱਛਦਾ, ਨਾ ਕੋਈ ਆਇਆ ਕੁਛ ਦੇਖਣ, ਨਾ ਸਰਪੰਚ ਵੀ ਨਾ ਉੱਦਾਂ। ਠੀਕ ਹੈ, ਬਸ ਸਾਨੂੰ ਇਨਸਾਫ ਚਾਹੀਦਾ। ਮੇਰੇ ਬੰਦੇ ਨੇ ਦੇਖੋ ਕੀ ਹਾਲ ਕੀਤਾ, ਮਾਰ ਕੇ ਇੱਦਾਂ ਸੁੱਟਿਆ ਹੈ ਨਾ। ਬਾਕੀ ਹੋਰ ਨਹੀਂ ਕੁਛ ਚਾਹੀਦਾ, ਬਸ ਸਾਨੂੰ ਇਨਸਾਫ ਦਿਵਾਓ ਚੱਜ ਨਾਲ।
ਆਇਆ ਸੀ, ਕੀ ਆਇਆ ਸੀ?
ਠੀਕ ਹੈ, ਆਇਆ ਸੀ, ਬਸ ਉਹ ਪੈਸਿਆਂ ਦਾ ਲਾਲਚ ਦੇ ਕੇ ਚੱਲ ਜਾਂਦੇ ਆ ਤੇ ਬਸ ਕਹਿੰਦੇ ਆ ਪੈਸੇ ਲੈ ਕੇ ਇਨਸਾਫ ਕਰ ਦਵਾਈ ਅਸੀਂ।
ਤੇ ਮੈਂ ਤੁਹਾਡੀ ਭੂਆ ਨੇ ਵੀ ਫੋਨ ਕੀਤਾ ਸੀ, ਉਹ ਵੀ ਕਹਿੰਦਾ ਪੈਸਿਆਂ ਦਾ ਕਹਿੰਦੇ ਆ ਵੀ ਪੈਸੇ ਫੜਾ ਦਿੰਦੇ।
ਆਹੋ, ਬਸ ਸਾਨੂੰ ਪੈਸੇ ਨਹੀਂ ਚਾਹੀਦੇ, ਬਸ ਸਾਨੂੰ ਇਨਸਾਫ ਚਾਹੀਦਾ ਬਸ। ਠੀਕ ਹੈ, ਅਸੀਂ ਪੈਸੇ ਦੇ ਜੇ ਬੰਦਾ ਸਹੀ ਰਹੋਗੇ ਫਿਰ ਤਾਂ ਠੀਕ ਹੈ, ਸਾਨੂੰ ਬੰਦਾ ਸਹੀ ਚਾਹੀਦਾ ਆ। ਤੇ ਉਹ ਜਾਣੀ ਕਿ ਜਿੱਦਾਂ ਜਾਣੀ ਕਿ ਮਾਰ ਕੇ ਸੱਟ ਗਏ ਸੀ ਖੇਤਾਂ ਦੇ ਵਿੱਚ, ਪਿੱਛੋਂ ਡਾਂ- ਡੰਡਾ ਮਾਰ ਕੇ ਜਾਣੀ ਕਿ, ਤੇ ਕੰਮ ਕਰਨ ਲੱਗੇ, ਪਿੱਛੋਂ ਡੰਡਾ ਮਾਰ ਕੇ ਇਹਨੂੰ ਬੇਹੋਸ਼ ਕਰਤਾ, ਮਗਰ ਖਬਾਰੀ ਨਾਲ ਇਹਨੂੰ ਇਹਦੇ ਤੇ ਵਾਰ ਕਰਤਾ ਵਾ। ਆਪਣੇ ਤੋਂ ਮਾਰ ਕੇ ਸੱਟ ਗਏ ਸੀ। ਠੀਕ ਹੈ, ਤੇ ਆਲੇ ਦੁਆਲੇ ਦੇ ਬੰਦੇ ਆਣ ਕੇ ਦੇਖਿਆ, ਫਿਰ ਉਹ ਕਹਿੰਦੇ ਬੰਦਾ ਮਾਰਤਾ, ਬੰਦਾ ਮਾਰਤਾ।
ਆਲੇ ਦੁਆਲੇ ਦੇ ਬੰਦਿਆਂ ਨੇ ਦੇਖਿਆ।
ਥੋੜ੍ਹੀ ਆਣ ਕੇ ਇਹਨਾਂ ਨੂੰ ਚੱਕਿਆ ਥੱਲਿਆ ਤੇ ਹਸਪੀਟਲ ਲੈ ਕੇ ਗਏ ਪਹਿਲਾਂ ਫਿਲੌਰ, ਫਿਰ ਜਾ ਕੇ ਇੱਥੇ ਹੁਣ ਪਰਸੋਂ ਵੀਹ ਤਰੀਕ ਇੱਥੇ ਦਾਖਲ ਕੀਤਾ ਹੋਇਆ ਹੈ। ਬਸ ਠੀਕ ਹੈ, ਬਸ ਬਾਕੀ ਉੱਦਾਂ ਦਾ ਨਾ ਪੁਲਿਸ ਕਾਰਵਾਈ ਕਰਦੇ ਨਾ ਉੱਦਾਂ ਕੋਈ ਨਾ ਸਾਨੂੰ ਬਸ ਕੁਛ ਨਹੀਂ ਪਤਾ, ਬਸ ਸਾਨੂੰ ਇਨਸਾਫ ਚਾਹੀਦਾ, ਬਸ ਹੋਰ ਨਹੀਂ ਕੁਛ।
ਇਨਸਾਫ ਚਾਹੀਦਾ ਸਾਨੂੰ। ਮੈਨੂੰ ਜੀ ਮੰਜੇ ਤੇ ਪਾਤਾ ਇਸ ਬੰਦੇ ਨੇ। ਪਹਿਲਾਂ ਮੇਰੀ ਘਰ ਵਾਲੀ ਨੂੰ ਗਾਲਾਂ ਕੱਢੀਆਂ। ਮੇਰੇ ਵਾਲੀ ਘਰ ਵਾਲੀ ਜੀ ਲ- ਡਰਦੀ ਰਹੀ ਲੜਾਈ ਤੋਂ। ਇਹ ਕਹਿੰਦੀ ਵੀ ਲੜਾਈ ਹੋ ਗਈ, ਵਾਧਾ ਹੋਊਗਾ, ਕੋਈ ਫਾਇਦਾ ਨਹੀਂ। ਉੱਥੇ ਪਿੰਡ ਦੀਆਂ ਬੀ ਦੇ ਵਿੱਚ ਬੁੜੀਆਂ ਸੀਗੀਆਂ, ਉਹ ਕਹਿੰਦੀਆਂ ਵੀ ਜਾ ਤੂੰ ਅੰਦਰ ਵੜ ਜਾ। ਤੇ ਉਹ ਇੱਜ਼ਤ ਨੂੰ ਪੈਂਦਾ ਸੀਗਾ, ਸ਼ਰਾਬ ਪੀਤੀ ਉਹ ਸੀਗੀ। ਮੁੜ ਕੇ ਦੂਏ ਦਿਨ ਦੀ ਕਸਰ ਕੱਢ ਕੱਢ ਕੇ ਤਕਾਲਾਂ ਨੂੰ ਫੇਰ ਸ਼ਰਾਬ ਪੀਤੀ ਹੋ ਸੀਗੀ। ਤਕਾਲਾਂ ਨੂੰ ਆਪਣੇ ਖੇਤਾਂ 'ਚੋਂ ਘੁੰਮ ਕੇ ਆਣ ਕੇ ਮੈਨੂੰ ਕਹਿੰਦਾ, ਤੈਂ ਆਪਣੇ ਨਿਆਣੇ ਪਾਲਣੇ ਜਾਂ ਨਹੀਂ ਪਾਲਣੇ? ਮੈਂ ਕਿਹਾ, ਦੱਸ ਤਾਂ ਕੀ ਹੋਇਆ, ਕਿਹੜੀ ਗੱਲੋਂ ਕਹਿੰਦਾ ਤੂੰ ਮੈਨੂੰ ਇਹ ਗੱਲ? ਕਹਿੰਦਾ ਟੋਆ ਕਿਹਤੋਂ ਪੁੱਛ ਕੇ ਪੱਟਣ ਲੱਗਾ ਆ? ਮੈਂ ਕਿਹਾ, ਮੈਂ ਤਾਂ ਦਿਹਾੜੀ ਟੱਪੇ ਵਾਲਾ ਆ, ਦਿਹਾੜੀ ਕਰਨ ਆਇਆ। ਮੈਂ ਕਿਹਾ, ਉਹ ਲੰਬੜਾਂ ਦੇ ਆ, ਉਹ ਖੜੇ ਆ। ਮੈਂ ਕਿਹਾ ਮੈਂ ਕਿਹਾ ਉਹ ਨਹੀਂ ਲਾਇਆ ਮੈਨੂੰ ਦਿਹਾੜੀ, ਠੀਕ ਆ। ਮੈਂ ਕਿਹਾ, ਤੂੰ ਲਾ ਲਾ ਮੈਨੂੰ ਦਿਹਾੜੀ, ਮੈਂ ਤੇਰੇ ਆ ਜਾਂਦਾ ਆ, ਠੀਕ ਆ। ਮੈਂ ਕਿਹਾ ਚਾਚਾ ਮੈਨੂੰ ਕੰਮ ਕਰਨ ਦੇ, ਜਹਾ ਤਾਂ ਬੀਜੀ ਉਹ ਆ। ਮੈਂ ਆਪਣੇ ਕੰਮ 'ਚ ਲੱਗ ਗਿਆ। ਮੁੜ ਕੇ ਮੈਨੂੰ ਨਹੀਂ ਸੀ ਪਤਾ ਪਿਆ ਉਹਨੇ ਮੇਰੇ ਡੰਡਾ ਮਾਰ ਦੇਣਾ ਆ। ਮੈਂ ਆਪਣੇ ਧਿਆਨ 'ਚ ਥੱਲੇ ਲੱਗ ਗਿਆ ਕਹੀ ਨੂੰ ਕੰਮ ਕਰਨ। ਮੁੜ ਕੇ ਉਹਨੇ ਮੇਰੇ ਡੰਡਾ ਮਾਰਤਾ, ਇਹ ਨਹੀਂ ਪਤਾ ਮੈਂ ਬੇਹੋਸ਼ ਹੋ ਗਿਆ। ਮੇਰੇ ਕਿੰਨੀਆਂ ਮਾਰੀਆਂ, ਮੇਰੇ ਪਸਲੀਆਂ ਵੀ ਅੰਦਰ ਪਾਤੀਆਂ, ਮੈਂ ਮੰਜੇ 'ਤੇ ਪੈ ਗਿਆ ਜੀ। ਅਤੇ ਮੁੜ ਕੇ ਬੰਦੇ ਆਏ ਇੱਧਰੋਂ ਉੱਧਰੋਂ, ਬੰਦਾ ਮਾਰਤਾ, ਬੰਦਾ ਮਾਰਤਾ ਜੀ। ਉਹਨਾਂ ਨੂੰ ਪਤਾ ਲੱਗਾ, ਵਾਹੁੰਦੇ ਸੀਗੇ ਨਾਲ ਆਲੇ ਦੁਆਲੇ ਖੇਤਾਂ ਦੇ। ਉਹਨੇ ਜੀ ਮੈਨੂੰ ਦੇਖਿਆ ਤਾਂ ਤਾਂ ਉਹਨੇ ਮੈਨੂੰ ਚੱਕਿਆ। ਉਹ ਕਹਿੰਦੇ ਖੜ੍ਹ ਜਾ, ਉਹ ਬੰਦਿਆਂ ਨੇ ਰੌਲਾ ਰੂਲਾ ਪਾਇਆ ਤਾਂ ਤਾਂ ਭੱਜਾ ਜਾ, ਪਤਾ ਵੀ ਮੇਰੇ ਹੁਣ ਵੱਜਣ ਲੱਗੀ ਆ। ਫਿਰ ਜੀ ਮੋਟਰਸਾਈਕਲ ਵੀ ਨਹੀਂ ਚੱਕ ਹੋਇਆ ਉੱਥੋਂ, ਫਿਰ ਭੱਜ ਤੁਰਿਆ।
ਕਦੋਂ ਦੀ ਗੱਲ ਹੈ?
ਵੀਹ ਤਰੀਕ ਦੀ।
ਪੁਲਿਸ ਅੱਪਰਾ ਕੀ ਕਹਿੰਦੇ?
ਅੱਪਰੇ ਵਾਲੇ ਆਉਂਦੇ ਆ, ਕੋਈ ਗੱਲੇ ਨਹੀਂ ਕਰਦੇ ਹੈਗੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਾਨੂੰ ਚਾਰ ਦਿਨ ਹੋ ਗਏ ਮੰਜੇ 'ਤੇ ਪਏ ਨੂੰ, ਕੋਈ ਇਨਸਾਫ ਹੀ ਹੈ ਨਹੀਂ ਗਾ। ਇਹੀ ਆ ਵੀ ਗਰੀਬ ਆ, ਗਰੀਬ ਨੂੰ ਇਨਸਾਫ ਹੈ ਨਹੀਂ। ਸਰਪੰਚ ਆਇਆ, ਸਰਪੰਚ ਨੇ ਮੈਂ ਮੂੰਹ 'ਤੇ ਕਹਿਣਾ, ਕਹਿੰਦਾ ਪੰਦਰਾਂ ਵੀਹ ਹਜ਼ਾਰ ਰੁਪਈਆ ਦੇ ਕੇ ਨਿਬੇੜ ਦਿੰਦੇ ਆ।
ਅੱਛਾ ਜੀ।
ਹਾਂਜੀ।
ਕਿੱਥੇ ਦਾ ਸਰਪੰਚ ਆ?
ਪਾਣਾ ਦਾ ਸਰਪੰਚ ਆ।
ਅੱਛਾ ਜੀ।
ਹਾਂਜੀ, ਉਹਨਾਂ ਦੇ ਪਾਰਟੀ ਬਾਜੀ ਦੇ ਬੰਦੇ ਹੀ ਆਏ।
ਠੀਕ।
ਹਾਂਜੀ।
ਇਹ ਭਾਜੀ ਮੇਰਾ ਚਾਚੇ ਦਾ ਮੁੰਡਾ ਲੱਗਦਾ, ਨਾ ਇਹਦਾ ਮਾਂ ਆ ਨਾ ਪੇ ਆ, ਕੱਲਾ ਹੀ ਆ ਵਿਚਾਰਾ। ਜੋ ਕਮਾ ਲੈਂਦਾ ਸਾਰੀ ਦਿਹਾੜੀ ਉਹੀ ਤਕਾਲਾਂ ਨੂੰ ਖਾ ਲੈਂਦੇ ਆ। ਦੋ ਇਹਦੀਆਂ ਕੁੜੀਆਂ ਵਿਚਾਰੇ ਛੋਟੇ ਛੋਟੀਆਂ। ਖੇਤਾਂ 'ਚ ਜਾ ਕੇ ਇਹਨੂੰ ਉੱਥੇ ਮਾਰਨ ਪੈ ਗਿਆ, ਯਾਨੀ ਮਾਰ ਕੇ ਸਿੱਟ ਗਿਆ ਇੱਕ ਕਿਸਮ ਦਾ, ਮਾਰ ਕੇ ਸਿੱਟ ਗਿਆ ਵੀ ਵੀ ਉੱਥੇ ਕਿਹੜਾ ਕਿਸੇ ਨੇ ਦੇਖਣਾ। ਬਾਅਦ ਚੋਂ ਕਹਿ ਦੇਣਾ ਸੀ ਵੀ ਪਿੰਡ ਆ ਕੇ ਰੌਲਾ ਪਾਤਾ, ਮੇਰੀ ਦੂਜੇ ਬੰਦਿਆਂ ਨਾਲ ਲੜਾਈ ਹੋ ਗਈ, ਲੰਬੜਾਂ ਨਾਲ ਲੜਾਈ ਹੋ ਗਈ ਹੈਂ। ਤੇ ਉਹ ਬਾਅਦ ਚੋਂ ਰੌਲਾ ਪਾ ਦੇਣਾ ਵੀ ਕੋਈ ਲੜ- ਲੜ- ਲੜ ਗਿਆ, ਇਹਦੇ ਲੜ ਕੇ ਕੋਈ ਮਰ ਗਿਆ ਹੈਂ, ਤੇ ਮਾਰ ਕੇ ਸਿੱਟਿਆ। ਉੱਥੇ ਕਿਸੇ ਨੇ ਦੇਖਿਆ ਨਾ ਬਾਤ, ਉਹ ਲਾਗੇ ਕੋਈ ਟਰੈਕਟਰ ਚਲਾਉਂਦੇ ਸੀ ਤੇ ਲੰਬੜਾਂ ਨੇ ਉਹਨਾਂ ਨੇ ਉਹਨਾਂ ਦੀ ਪੱਟਦਾ ਸੀ ਇਹ। ਉਹਨਾਂ ਨੇ ਜਾ ਕੇ ਦੇਖਿਆ, ਉਹਨਾਂ ਨੇ ਜਾ ਕੇ ਫਿਰ ਚੱਕ ਚੱਕ ਕੇ ਇਹਨੂੰ ਉੱਥੇ ਹਸਪਤਾਲ ਲੈ ਕੇ ਆਏ। ਤਾਂ ਉਹ ਹੱਲੇ ਵੀ ਜਾਣੀ ਬੰਦੇ 'ਚ ਇੰਨੀ ਆਕੜ ਆ ਜਾਣੀ ਨਾ, ਤਾਂ ਉਹ ਹੱਲੇ ਵੀ ਕੱਲ੍ਹ ਸਾਡੀ ਕੁੜੀ ਆ, ਸਾਡੀ ਭੈਣ ਹੀ ਲੱਗਦੀ ਹੈ ਜੀ ਭੈਣ, ਉਹਨੂੰ ਕਹਿੰਦਾ ਵੀ ਹੱਲੇ ਤਾਂ ਬਚ ਗਿਆ ਉਹ, ਕਹਿੰਦਾ ਵੀ ਕੋਈ ਗੱਲ ਨਹੀਂ ਦੂਜੀ ਵਾਰੀ ਸਹੀ, ਕਹਿੰਦਾ ਤੇ ਦਸ ਪੰਦਰਾਂ ਹਜ਼ਾਰ ਦੀ ਮਾਰ ਆ, ਕਹਿੰਦਾ ਦਸ ਪੰਦਰਾਂ ਹਜ਼ਾਰ ਕਿਹੜੀ ਆ, ਫੇਰ ਦੇ ਦਾਂਗੇ ਦਸ ਪੰਦਰਾਂ ਹਜ਼ਾਰ ਰੁਪਈਆ।
ਅੱਛਾ।
ਤਾਂ ਵੀ ਜਾਣੀ ਇੰਨਾ ਬੰਦੇ 'ਚ ਹੰਕਾਰ ਆ। ਤੇ ਇਹ ਬੰਦੇ ਸਾਰੀ ਉਮਰ ਲਈ ਮੰਜੇ ਤੇ ਪੈ ਗਿਆ ਬਾਈ, ਸਾਰੀ ਉਮਰ ਲਈ। ਡਾਕਟਰ ਨੇ ਤਾਂ ਪੁਲਿਸ ਨੇ ਤਾਂ ਕੱਖ ਵੀ ਨਹੀਂ ਕੀਤਾ।
ਅੱਛਾ, ਅੱਪਰਾ ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਕੀ ਕੀਤਾ, ਉਹਨਾਂ ਤੋਂ ਪੈਸੇ ਲਏ ਆ ਜੀ।
ਅੱਛਾ।
ਪੈਸੇ ਲੈ ਸਾਡੇ ਪਿੰਡ ਦੇ ਜਿਹੜੇ ਸ਼ਾਹੂਕਾਰ ਬੰਦੇ ਆ, ਰਜਵਾੜੇ ਬੰਦੇ ਨਾ, ਉਹਨਾਂ ਨੇ ਇਦਾਂ ਉਹਨਾਂ ਪਿੱਛੇ ਲਾਈਨ ਲਾਈ ਵੀ ਅਸੀਂ ਪਿੱਛੇ ਨਾ ਰਹਿ ਜਾਈਏ, ਕੱਲ੍ਹ ਨੂੰ ਸਾਡਾ ਇਹ ਨਾ ਹੋਵੇ ਵੀ ਸਾਡਾ ਨਾਂ ਨਾ ਆਵੇ ਵੀ ਵੀ ਤੁਸੀਂ ਉਹਦੇ ਮਗਰ ਗਏ ਨਹੀਂ।
ਅੱਛਾ ਜੀ। ਹਾਂਜੀ। ਹੂੰ।
ਤੇ ਇਸ ਗਰੀਬ ਦੇ ਪਿੱਛੇ ਇੱਕ ਬੰਦਾ ਵੀ ਨਹੀਂ।
ਹੂੰ।
ਇਹਨੂੰ ਕੀ ਆ ਸਮਝਿਆ ਗਰੀਬ ਨੂੰ ਵੀ ਦਸ ਪੰਦਰਾਂ ਹਜ਼ਾਰ ਦੀ ਮਾਰ ਆ, ਕੋਈ ਗੱਲ ਨਹੀਂ।
ਹੂੰ।
ਕੀ ਚੱਕਰ ਆ ਵੀ ਇਹ ਗਰੀਬ ਆ, ਗਰੀਬ ਆ, ਇਹ ਚੱਕਰ ਆ ਭਾਈ ਵੀ ਇਸ ਬੰਦੇ ਨੂੰ ਇਨਸਾਫ ਇਨਸਾਫ ਦਿਵਾਓ ਇਸ ਬੰਦੇ ਨੂੰ।
ਹੂੰ। ਹੂੰ।
ਤਾਂ ਤੇ ਬਾ ਇਹਨੂੰ ਹੋਰ ਨਹੀਂ ਕੁਛ ਵੀ ਇਨਸਾਫ। ਇਹ ਛੋਟੇ ਛੋਟੇ ਨਿਆਣੇ ਵਿਚਾਰੇ ਦੇ ਏਦਾਂ ਤੇ ਕੱਲ੍ਹ ਨੂੰ ਫੇਰ ਮਾਰ ਕੇ ਸੜ ਜੂ ਇਹਨੂੰ।
ਹੂੰ। ਕਿੰਨੇ ਬੱਚੇ ਆ? ਕਿੰਨੇ ਬੱਚੇ ਆ ਜੀ?
ਦੋ ਨਿਆਣੇ, ਕੁੜੀਆਂ ਦੋ ਜੀ, ਕੁੜੀਆਂ ਦੋ ਛੋਟੇ ਛੋਟੀਆਂ।
ਅੱਛਾ।
ਕੱਲਾ ਹੀ ਆ ਵਿਚਾਰਾ, ਨਾ ਮਾਂ ਹੈ ਨਾ ਪੇ ਆ।
ਤੇ ਕੀ ਮੰਗ ਕਰਦੇ?
ਭਰਾ ਇੱਕ ਉਹ ਉਹ ਕਿਸੇ ਦੇ ਲੱਗਾ ਆ। ਮੰਗ ਇਨਸਾਫ ਹੀ ਆ ਬਸ।
ਇੱਧਰ ਡੇਕ ਤੋਂ ਡੇਕ ਅਸੀਂ ਸਾਡੇ ਕੰਧ ਪੈਂਦਾ ਸੀ ਨਾ, ਡੇਕ ਲਾਇਆ ਉਹਨੇ ਸਾਡੇ ਕੰਧ ਦੇ ਨਾਲ ਆ। ਫਿਰ ਉਹ ਮੈਂ ਉਹਨਾਂ ਨੂੰ ਕਈ ਦਿਨ ਹੋ ਗਏ ਉਹਨਾਂ ਨੂੰ ਕਹਿੰਦੇ ਨੇ, ਮੈਂ ਕਿਹਾ ਦਰਖਤ ਆਹ ਛਾਂਗ ਲਓ, ਛਾਂਗ ਲਓ, ਉਹ ਛਾਂਗੇ ਨਹੀਂ ਹੈ ਨਾ। ਫਿਰ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਛਾਂਗ ਦਿਓ। ਇਹ ਫਿਰ ਕਹਿੰਦੇ ਠੀਕ ਹੈ, ਮੈਂ ਛਾਂਗ ਛਾਂਗਤਾ। ਫਿਰ ਉੱਧਰ ਜਾਣੀ ਕਿ ਇੰਨਾ ਪਹਿਲਾਂ ਬਹਿਸ ਬਸਾਈ ਕਰ ਲਿਆ, ਫਿਰ ਇਹ ਕੰਮ ਤੇ ਚਲ ਗਿਆ। ਫਿਰ ਮਗਰੋਂ ਜਾਣੀ ਕਿ ਮੇਰੇ ਨਾਲ ਫਿਰ ਜੋ ਨਾ ਸੋ ਮੈਨੂੰ ਗੰਦੀਆਂ ਗਾਲਾਂ ਵੀ ਕੱਢਿਆ। ਉਹ ਫਿਰ ਮਾਰਨ ਨੂੰ ਵੀ ਆਇਆ ਮੈਨੂੰ। ਸਾਰੇ ਆਂਢ ਗੁਆਂਢ ਜਾਣੀ ਕਿ ਉੱਥੇ ਖੜੇ ਸੀਗੇ, ਠੀਕ ਹੈ। ਫਿਰ ਉਹ ਹੋ ਗਿਆ। ਫਿਰ ਆ ਕੇ ਉੱਥੇ ਦੂਏ ਦਿਨ ਜਾ ਕੇ ਇਹ ਖੇਤਾਂ ਲੰਬਰਾਂ ਦੇ ਲੰਬਰ ਲੰਬੜਾਂ ਦੇ ਖੇਤਾਂ ਵਿੱਚ ਕੰਮ ਕਰਦਾ, ਸੀਵਰੇਜ ਪਾਉਂਦਾ ਸੀ। ਇਹ ਪਿੱਛੇ ਜਾ ਕੇ ਕਹਿੰਦਾ ਆਹ ਤੇ ਦੋ ਨਿਆਣੇ ਆ, ਤੂੰ ਦ- ਉਹਨਾਂ ਨੂੰ ਪਾਲ ਲਾ, ਦੇਖ ਲਾ ਕਿ ਜੇ ਬਚਾਉਣਾ ਚਾਹਣਾ ਬਚ ਲਾ, ਹੈ ਨਾ। ਤੇ ਉਹ ਉਹ ਕਹਿੰਦਾ ਠੀਕ ਆ। ਕਹਿੰਦਾ ਅੱਗੇ ਮੈਂ ਹੀ ਪਾਲਦਾ, ਹੁਣ ਤੂੰ ਪਾਲਦਾ। ਇੰਨਾ ਹੀ ਗੱਲ ਕਹਿ ਕੇ ਯਾਨੀ ਕਿ ਉਹ ਆਪਣਾ ਕੰਮ ਕਰਨ ਲੱਗਾ, ਪਿੱਛੇ ਬਾਹਰ ਕਰਤਾ ਉਹਨਾਂ ਨੂੰ, ਇਹਦੇ ਬੇਹੋਸ਼ ਕਰਤਾ ਡੰਡੇ ਨਾਲ। ਫੇਰ ਅੱਗੇ ਉਹਨੇ ਆਹ ਖਵਾੜੇ ਦੇ ਨਾਲ ਜਾਣੀ ਕਿ ਇਹਦੇ ਤੇ ਵਾਰ ਕੀਤਾ।
ਕਿੰਨੇ ਆਦਮੀ ਸੀ ਉਹ?
ਉਹ ਇਕੱਲੇ ਹੀ ਸੀਗੇ।
ਅੱਛਾ, ਇਹ ਕਦ ਦੀ ਗੱਲ ਹੈ?
ਹਾਂਜੀ ਹਾਂਜੀ।
ਕਦ ਦੀ ਗੱਲ ਹੈ ਇਹ?
ਇਹ ਹੈਗੀ ਵੀਹ ਤਰੀਕ ਦੀ ਗੱਲ।
ਅੱਪਰਾ ਪੁਲਿਸ ਨੇ ਕੁਝ ਕੀਤਾ?
ਹਾਂਜੀ ਹਾਂਜੀ ਕੀਤਾ ਸੀ।
ਨਹੀਂ ਨਹੀਂ।
ਉਹ ਕੋਈ ਵੀ ਨਹੀਂ ਸੁਣਦੇ ਹੈਗੇ ਆ। ਉਹਨੀ ਕੀ ਕਿ ਪੈਸੇ ਖਾਦੇ ਉਹਨਾਂ ਤੋਂ ਲੈ ਕੇ, ਸਰਪੰਚ ਉਹਨਾਂ ਨੇ ਪੈਸੇ ਖਿਲਾਤੇ।
ਇਹ ਕਿ- ਕਿਹਨਾਂ ਤੋਂ ਲੈ ਕੇ ਖਾਧੇ ਆ?
ਆਹ ਜਿਨ੍ਹਾਂ ਦੇ ਆਹ ਮਾਰਿਆ ਸੀ ਜਾਣੀ ਕਿ ਕਿੰਦੇ ਉਹਨਾਂ ਨੇ, ਕਿੰਦੇ ਉਹਨਾਂ ਦੇ ਮ- ਸਾਲੇ ਨੇ ਪੈਸੇ ਉਹਨਾਂ ਨੂੰ ਦੇ ਦਿੱਤੇ।
ਅੱਛਾ। ਤੁਸੀਂ ਮੰਗ ਕਿਆ ਕਰਦੇ?
ਜਨਾਨੀ ਵੀ ਕੁਛ ਨਹੀਂ, ਬਸ ਕੁਛ ਵੀ ਨਹੀਂ ਉੱਦਾਂ ਨਾ ਕੋਈ ਆਹ ਘਰ ਨੂੰ ਸਰਪੰਚ ਆਏ ਪਿੰਡ ਦੇ, ਨਾ ਸਰਪੰਚ ਆਏ, ਨਾ ਉਹ ਉੱਦਾਂ ਵੀ ਕੋਈ ਪਿੰਡ ਦੇ ਕੋਈ ਨਹੀਂ ਢੁਕਿਆ ਆਣ ਕੇ ਇੱਥੇ, ਜਾਣੀ ਕਿ ਨਾ
ਪੈਸੇ ਭਰਿਆ ਦੇ ਤੋਂ ਚਾਰ ਦਿਨ ਹੋ ਗਏ ਪੈਸੇ ਭਰੇ।
ਹਾਂ।
ਕੋਈ ਸਾਡਾ ਪੁੱਛਦਾ ਹੀ ਹਾਲ ਸਮਾਚਾਰ ਕਿੱਦਾਂ ਹੈ, ਕਿੱਦਾਂ ਨਹੀਂ।
ਹਾਂ।
ਆਹੋ, ਬਸ ਸਾਡਾ ਸਾਨੂੰ ਤਾਂ ਬਸ ਇਨਸਾਫ ਚਾਹੀਦਾ, ਹੋਰ ਨਹੀਂ ਕੁਛ ਚਾਹੀਦਾ।
ਹਾਂ।
ਬਸ ਉਹ ਉਹਨਾਂ ਨੂੰ ਜੇਲੇ ਬਸ ਤੋੜਨਾ ਸੀ, ਬਸ ਹੋਰ ਨਹੀਂ ਚਾਹੀਦਾ ਬਸ।